ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਐਮਐਲਏ ਸਾਹਿਬ ਦੀ ਮੌਜੂਦਗੀ ਵਿੱਚ ਮੇਰੇ ਕੋਲ ਵਾਰਡ ਚੌਵੀ ਤੇ ਪੱਚੀ ਆ। ਵਾਰਡ ਨੰਬਰ ਚੌਵੀ ਦੀ ਗੱਲ ਕਰਨ ਲੱਗਾ ਵਾਂ ਪਹਿਲਾਂ ਪੁਰਾਣੀ। ਉਹਦੇ ਵਿੱਚ ਫਾਟਕ ਤੋਂ ਲੈ ਕੇ ਤੇ ਮੇਰੇ ਕੋਲ ਵਾਰਡ ਹੈਗੀ ਆ ਅ, ਝੁੱਗੀਆਂ ਤੱਕ, ਤੁਸੀਂ ਸਾਰੇ ਜਾਣਦੇ ਜੀ। ਉਹ 'ਚ ਸਤਾਰਾਂ ਗਲੀਆਂ ਵਾ, ਜਿਹਦੇ ਵਿੱਚੋਂ ਮੈਂ ਪੰਦਰਾਂ ਗਲੀਆਂ ਐਮਐਲਏ ਸਾਹਿਬ ਦੀ ਮੌਜੂਦਗੀ ਵਿੱਚ ਬਣਵਾਈਆਂ। ਤੇ ਸਭ ਤੋਂ ਵੱਡਾ ਮੇਰਾ ਮਸਲਾ ਸੀ ਤਾਰਾਂ ਦਾ। ਐਮਐਲਏ ਸਾਹਿਬ ਨੂੰ ਮੈਂ ਕਿਹਾ ਸੀ ਇਹ ਤੇ ਆਹ ਤੁਹਾਡੇ ਕੋਲ ਵੀ ਜਾ ਰਹੀਆਂ, ਇਹਦਾ ਕੰਮ ਵੀ ਦੋ ਮਹੀਨੇ ਵਿੱਚ ਸ਼ੁਰੂ ਹੋ ਰਿਹਾ ਜੇ।
ਨਵਾਂ ਪ੍ਰੋਜੈਕਟ ਆਇਆ ਗੱਡੀ ਬਣਾਉਣ ਵਾਸਤੇ।
ਇਹ ਇਹ ਜਿਹੜਾ ਪ੍ਰੋਜੈਕਟ ਸੀਗਾ ਨਾ ਜੀ, ਇਹ ਸਿੱਧੂ ਸਾਹਿਬ ਨੇ ਹੌਸ ਪੌਸ ਦੇ ਵਿੱਚ ਬਿਨਾਂ ਪਲਾਨਿੰਗ ਤੋਂ ਫਟਾਫਟ ਹੀ ਉਹਦੇ ਲੈ ਆਂਦਾ।
ਨਾਲੇ ਇਹ ਪੁਲ ਤਾਂ ਅਸੀਂ ਬਣਾ, ਅਸੀਂ ਤਾਂ ਆਪ ਕਹਿ ਰਹੇ ਵੀ ਪੁਲ ਗਲਤ ਬਣਿਆ ਹੈ, ਅਸੀਂ ਥੋੜੀ
ਗਲਤ ਬਣਿਆ ਜੀ,
ਇਹ ਚਾਲੀ
ਬਣਾਇਆ।
ਗਲਤ ਬਣੀ ਆ, ਬਣੀਆਂ ਜੋ ਦੋ ਦੁਕਾਨਾਂ ਟੁੱਟ ਜਾਂਦੀਆਂ ਪੁਲ ਦੀ।
ਚਾਲੀ ਫੁੱਟ।
ਅ, ਦੇਖੋ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸਾਡੀ ਦੇਸ਼ ਦੀ ਸਭ ਤੋਂ ਵੱਡੀ ਚੋਣ ਜਿਹੜੀ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ। ਸੋ ਉਸੇ ਦੇ ਤਹਿਤ ਅਸੀਂ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਨੁੱਕੜ ਮੀਟਿੰਗਸ ਕੀਤੀਆਂ ਨੇ। ਇਹ ਸਾਡੀਆਂ ਸੱਤਰ ਪਲੱਸ ਮੀਟਿੰਗ ਜਦੋਂ ਤੋਂ ਧਾਰੀਵਾਲ ਸਾਹਿਬ ਦੀ ਟਿਕਟ ਅਨਾਉਂਸ ਹੋਈ ਹੈ, ਸੱਤਰ ਪਲੱਸ ਮੀਟਿੰਗ ਸਾਡੀਆਂ ਹੋ ਚੁੱਕੀਆਂ। ਪੈਂਤੀ ਪਲੱਸ ਮੀਟਿੰਗ ਜਿਹੜੀਆਂ ਨੇ ਉਹ ਸਾਡੇ ਮੰਤਰੀ ਸਾਹਿਬ ਜਿਹੜੇ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਹੈ, ਉਹਨਾਂ ਦੀਆਂ ਹੋ ਚੁੱਕੀਆਂ। ਔਰ ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਆਪਣੇ ਦੋ ਸਾਲ ਦਾ ਰਿਪੋਰਟ ਕਾਰਡ ਦੇ ਕੇ ਲੋਕਾਂ ਦੇ ਵਿੱਚੋਂ ਵੋਟਾਂ ਮੰਗੀਆਂ ਹੋਣ ਜਾ ਕੇ। ਸੋ ਧਾਰੀਵਾਲ ਸਾਹਿਬ ਦੀ ਵੀ ਜਿਸ ਦਿਨ ਟਿਕਟ ਅਨਾਉਂਸ ਹੁੰਦੀ ਹੈ, ਉਸ ਦਿਨ ਉਹਨਾਂ ਨੇ ਵੀ ਆਪਣਾ ਲਿਖਤੀ ਰਿਪੋਰਟ ਕਾਰਡ ਲੋਕਾਂ ਦੇ ਵਿੱਚੋਂ ਲੈ ਕੇ ਗਏ ਨੇ। ਸੋ ਅਸੀਂ ਵੀ ਜਿੱਥੇ ਜਿੱਥੇ ਗਏ ਹਾਂ, ਲੋਕ ਬਹੁਤ ਖੁਸ਼ ਨੇ। ਮਤਲਬ ਮੈਂ ਤਾਂ ਮੇਨ ਪੁਆਇੰਟਸ ਬੋਲ ਕੇ ਆ ਜਾਂਦੀ ਹਾਂ, ਪਰ ਲੋਕ ਮੈਨੂੰ ਫੜ ਫੜ ਕੇ, ਲੇਡੀ ਸਪੈਸ਼ਲੀ ਮੈਨੂੰ ਪਕੜ ਪਕੜ ਕੇ ਮੈਨੂੰ ਦੱਸਦੀਆਂ ਨੇ ਕਿ ਮੈਮ, ਤੁਸੀਂ ਸਾਡੇ ਇੱਥੇ ਇੱਕ ਜੰਜ ਘਰ ਵੀ ਬਣਵਾਇਆ, ਤੁਸੀਂ ਕਮਿਊਨਿਟੀ ਹਾਲ ਵੀ ਬਣਵਾਇਆ, ਤੁਸੀਂ ਸਾਡਾ ਪਾਰਕ ਵੀ ਬਣਵਾਇਆ ਹੈਗਾ, ਤੁਸੀਂ ਸਾਡਾ ਆਹ ਵੀ ਕੰਮ ਕੀਤਾ। ਮਤਲਬ ਲੋਕ ਜਿਹੜੇ ਆ ਉਹ ਸਰਕਾਰ ਤੋਂ ਬਹੁਤ ਖੁਸ਼ ਹੈ। ਇੱਥੋਂ ਤੱਕ ਕਿ ਰਾਹ 'ਚ ਰੋਕ ਕੇ ਮੈਨੂੰ ਤਿੰਨ ਚਾਰ ਇਹੋ ਜਿਹੇ ਕੇਸਿਸ ਹੋਏ ਜਿੱਥੇ ਸਾਨੂੰ ਇੱਕ ਸਕੂਟਰ ਤੇ ਭਾਜੀ ਜਾਂਦੇ ਸੀ, ਉਹਨਾਂ ਨੇ ਰਾਹ ਤੇ ਰੋਕਿਆ ਸਾਨੂੰ ਔਰ ਕਿਹਾ ਕਿ ਮੈਮ, ਤੁਹਾਡਾ ਬਹੁਤ ਧੰਨਵਾਦ। ਉਹ ਮੈਨੂੰ ਪਤਾ ਨਹੀਂ ਲੱਗਾ, ਮੈਂ ਕਿਹਾ ਸ਼ਾਇਦ ਕੋਈ ਕੰਮ ਇਹਨਾਂ ਦੇ ਏਰੀਆ ਦਾ ਹੋਇਆ। ਕਹਿੰਦੇ ਮੇਰੇ ਬੇਟੇ ਨੂੰ ਪਟਵਾਰੀ ਦੀ ਜੌਬ ਮਿਲ ਗਈ, ਮੈਂ ਜ਼ਿੰਦਗੀ 'ਚ ਕਦੇ ਨਹੀਂ ਸੀ ਸੋਚਿਆ, ਮੇਰੇ ਵੱਲੋਂ ਮਾਨ ਸਾਹਿਬ ਨੂੰ ਧੰਨਵਾਦ ਕਰ ਦੇਣਾ। ਇੱਕ ਮੀਟਿੰਗ ਦੇ ਵਿੱਚ ਕੱਲ੍ਹ ਗਏ ਤੇ ਉੱਥੇ ਪਤਾ ਲੱਗਾ ਕਿ ਉਹਨਾਂ ਦੇ ਬੇਟੇ ਨੂੰ ਪੁਲਿਸ ਦੇ ਵਿੱਚ ਨੌਕਰੀ ਮਿਲ ਗਈ। ਕਹਿੰਦੇ ਮੈਮ, ਬਾਰਾਂ ਸਾਲ ਤੋਂ ਇੱਧਰ ਉੱਧਰ ਧੱਕੇ ਖਾ ਰਿਹਾ ਸੀ। ਸੋ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਕ ਸਾਫ਼ ਨੀਅਤ ਤੇ ਨੀਤੀ ਵਾਲੀ ਸਰਕਾਰ ਹੈ, ਜਿਹੜੀ ਇਹ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੀ ਹੈ ਕਿ ਸਾਨੂੰ ਦੋ ਸਾਲ ਪਹਿਲੇ ਲੋਕਾਂ ਨੇ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ ਔਰ ਅਸੀਂ ਦੋ ਸਾਲ ਦੇ ਵਿੱਚ ਇੱਕ ਤਾਂ ਹੁੰਦਾ ਕਿ ਜਿੰਨੀਆਂ ਗਾਰੰਟੀਜ਼ ਦਿੱਤੀਆਂ, ਅਸੀਂ ਕੁਝ ਕੰਮ ਇਹੋ ਜਿਹੇ ਕਰਾਏ ਆ ਜਿਹੜੇ ਗਾਰੰਟੀਜ਼ ਤੋਂ ਇਲਾਵਾ, ਗਾਰੰਟੀਜ਼ ਉਹਨਾਂ ਦੀ ਗੱਲ ਵੀ ਨਹੀਂ ਸੀ ਹੋਈ। ਸੋ ਬਹੁਤ ਸਾਰੇ ਕੰਮ ਹੋਏ ਆ, ਲੋਕ ਬਹੁਤ ਖੁਸ਼ ਨੇ। ਮਾਨ ਸਾਹਿਬ ਨੇ ਜਿਹੜਾ ਨਾਅਰਾ ਦਿੱਤਾ, ਪੰਜਾਬ ਬਣੇਗਾ ਹੀਰੋ, ਇਸ ਵਾਰ ਤੇਰਾਂ ਜ਼ੀਰੋ, ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਅਸੀਂ ਪਾਰਟੀ ਦੀ ਝੋਲੀ ਪਾਵਾਂਗੇ।